Welcome my new vlog. Hey guys, welcome back my channel. Guys, ਕਿਵੇਂ ਤੁਸੀਂ? ਹੋਪ ਕਰਦੇ ਹਾਂ ਤੁਸੀਂ ਠੀਕ ਹੋਵੋਗੇ। ਤੇ ਪਹਾੜੀ ਇਲਾਕੇ 'ਚ ਫਿਰ ਤੋਂ ਦੁਬਾਰਾ ਵਲੌਗ ਦੀ ਸਟਾਰਟਿੰਗ ਹੋਈ ਹੈ ਗਾਇਜ਼। ਪਤਾ ਕਿੱਥੋਂ? Tirthanvalley ਤੋਂ। ਗਾਇਜ਼, ਰਾਤੀ ਅਸੀਂ ਇੱਥੇ ਜਿੱਥੇ ਰੁਕੇ ਸੀ, ਬਹੁਤ ਵਧੀਆ ਹੋਟਲ ਸਾਨੂੰ ਬਹੁਤ ਹੀ ਵਧੀਆ ਮਿਲਿਆ। ਰੂਮ ਇਹਨਾਂ ਦੇ ਬੜੇ ਵਧੀਆ, ਬਾਥਰੂਮ ਇੰਨੇ ਵਧੀਆ, ਗੀਜ਼ਰ ਲੱਗਾ ਹੋਇਆ। ਮੈਂ ਸਵੇਰੇ ਸਵੇਰੇ ਉੱਠ ਕੇ ਨਹਾ ਧੋ ਲਿਆ ਆਪਣਾ ਤੇ ਰੈਡੀ ਹੋ ਚੁੱਕੀ ਹਾਂ ਤੇ ਬਸ ਬੱਚੇ ਵੀ ਰੈਡੀ ਨੇ। ਬਸ ਹੁਣ ਅਸੀਂ ਥੋੜੀ ਦੇਰ ਤੱਕ ਚੈੱਕ ਆਊਟ ਕਰਨਾ ਤੇ ਨਿਕਲ ਪੈਣਾ। ਹੁਣ ਅਸੀਂ ਲੁਧਿਆਣੇ ਨੂੰ ਨਿਕਲਣਾ ਕਿਉਂਕਿ ਮਨਾਲੀ ਤੋਂ ਆਂਦੇ ਹੋਏ ਨਾ ਸਾਡੀ ਸਲਾਹ ਚੇਂਜ ਹੋ ਗਈ ਸੀ ਤੇ ਅਸੀਂ ਆ ਗਏ Tirthanvalley। ਸਵੇਰ ਦਾ ਨਜ਼ਾਰਾ ਦੇਖੋ ਗਾਇਸ, ਕਿੰਨਾ ਸੋਹਣਾ ਸ਼ਾਂਤ ਸ਼ਾਂਤ ਮਾਹੌਲ ਦੇਖੋ। ਜਦੋਂ ਗਾਇਜ਼ ਇੱਥੇ ਬਾਰਿਸ਼ਾਂ ਸੀ ਨਾ ਪਿਛਲੇ ਮਹੀਨੇ, ਜਦੋਂ ਲੁਧਿਆਣੇ ਵਿੱਚ ਵੀ ਬਹੁਤ ਜ਼ਿਆਦਾ, ਸਾਰੇ ਸ਼ਹਿਰਾਂ ਵਿੱਚ, ਕਈ ਸ਼ਹਿਰਾਂ ਵਿੱਚ ਬਾੜ ਆ ਗਈ ਸੀ, ਠੀਕ ਹੈ। ਤੇ ਇੱਥੇ ਗਾਇਜ਼ ਆਹ ਜਿਹੜੀ ਰਿਵਰ ਆ ਨਾ, ਇੱਥੋਂ ਇੱਥੋਂ ਪਾਣੀ ਫੁੱਲ ਸਪੀਡ ਨਾਲ ਆਇਆ ਤੇ ਉਹ ਪਿਛਲਾ ਜਿਹੜਾ ਏਰੀਆ ਵਾ, ਦਸ ਮਿੰਟ ਬਾਅਦ ਕਹਿੰਦੇ, ਅਸੀਂ ਇਹਨਾਂ ਤੋਂ ਸੁਣਿਆ, ਦਸ ਕੁ ਮਿੰਟ ਦਾ ਰਸਤਾ, ਉੱਥੋਂ ਸਾਰਾ ਹੀ ਨਸ਼ਟ ਹੋ ਗਿਆ। ਸਾਰਾ ਪਿੰਡ ਆ ਅੱਗੇ ਤੇ ਸਾਰਾ ਨਸ਼ਟ ਹੋ ਗਿਆ ਸੀ ਪਾਣੀ ਨਾਲ। ਇੰਨਾ ਤੇਜ਼ ਪਾਣੀ ਦਾ ਇੱਥੋਂ ਦੀ ਐ ਵਹਾਅ ਆਇਆ ਸਾਰਾ। ਸ਼ਾਂਤ ਸ਼ਾਂਤ ਏਰੀਆ ਦੇਖੋ ਗਾਇਜ਼, ਸ਼ਾਂਤ ਮਾਹੌਲ ਤੇ ਠੰਡੀ ਠੰਡੀ ਹਵਾ। Hello Ramneet, good morning. Good morning. ਆਏ ਹਾਏ, ਰਮਨੀਤ ਉੱਠ ਗਿਆ। ਹਮ, ਠੰਡ ਹੈ ਨਾ? ਆਏ ਤੂੰ ਅੰਦ- ਬਾਹਰ ਹੀ ਬਾਹਰ ਕਿਉਂ ਆਇਆ ਤੂੰ? ਅੰਦਰ ਹੀ ਚਲਾ ਜਾ।
ਮੈਂ ਤਾਂ ਜੈਕਟ ਪਾਈ ਹੈ।
ਓਏ ਹੋਏ, ਜੈਕਟ ਪਾਈ ਹੋਈ ਹੈ ਰਮਨੀਤ ਨੇ, ਪਰ ਬਾਹਰ ਬਹੁਤ ਹਵਾ है।
ਠੰਡੀ ਠੰਡੀ।
हाँ, नन्हे सो रही है, उसको उठाना है मैंने अभी। हो तू। ਹਾਂ, ਗੱਡੀਆਂ ਸਾਡੀਆਂ ਗਾਇਜ਼ ਉਹ ਖੜੀਆਂ ਨੇ। ਉਹ ਖੜੀ ਸਾਡੀ ਲਾਡੋ ਆ, ਜਿੱਥੇ ਮੇਰੀ ਉਂਗਲ ਦਾ ਨਿਸ਼ਾਨ ਆ, ਉਹ ਖੜੀ ਲਾਡੋ ਸਾਡੀ। ਚਲੋ ਜੀ ਗਾਇਜ਼, ਮੈਂ ਅੰਦਰ ਜਾ ਕੇ ਦੇਖਾਂ ਕੀ ਮਾਹੌਲ ਆ, ਕਦੋਂ ਤੱਕ ਨਿਕਲਣਾ ਬਾਹਰ, ਦੇਖਾਂ ਜਾ ਕੇ। ਬਾਹਰ ਤਾਂ ਠੰਡੀ ਠੰਡੀ ਹਵਾ, ਜੈਕਟ ਪਾ ਲਾਂ ਮੈਂ। ਹੌਲੀ ਮੈਂ ਤਾਂ ਬੋਲ ਰਹੀ ਹਾਂ, ਨੰਨਿਆ ਸੋ ਰਹੀ ਹੈ।
ਦੇਖੋ ਗਾਇਜ਼, ਰੋਡ ਕਿੰਨੀ ਖਰਾਬ ਆ ਇੱਥੋਂ ਦੀ। ਦੇਖੋ, ਇੱਥੇ ਰਾਤ ਨੂੰ ਫੁੱਲ ਬਾਰਿਸ਼ ਹੋਈ। ਦੇਖੋ ਗਾਇਜ਼, ਕਿੰਨਾ ਚਿੱਕੜ ਹੈ, ਕਿੰਨੀ ਰੋਡ ਖਰਾਬ ਹੋਈ ਪਈ। ਬ- ਇਹ ਰੋਡ ਬੜੀ ਖਰਾਬ ਆ ਗਾਇਜ਼। ਆਪਾਂ ਤਾਂ ਇਹੀ ਸਲਾਹ ਦਵਾਂਗੇ ਕਿ ਜਿੰਨੇ ਵੀ ਆਣਾ ਹੈ ਨਾ, ਦੋ ਕੁ ਸਾਲ ਰੁਕ ਕੇ ਹੀ ਆਵੇ Tirthan valley.
ਬਹੁਤ ਜ਼ਿਆਦਾ ਖਰਾਬ ਆ,
Tirthan valley ਨਾ ਆਵੇ ਹਜੇ ਕੋਈ ਵੀ, ਕਿਉਂਕਿ ਰੋਡ ਬੜੀ ਜ਼ਿਆਦਾ ਖਰਾਬ ਆ,
ਬਹੁਤ ਹੀ ਜ਼ਿਆਦਾ ਬੁਰੇ ਹਾਲ ਆ ਰੋਡ ਦੇ।
ਬੜੀ ਜ਼ਿਆਦਾ। ਦੋ ਕੁ ਸਾਲ।
ਅਗਲੀ ਗੱਡੀ ਦਾ ਹਾਲ ਦੇਖ ਲਓ ਤੁਸੀਂ।
ਹਾਂ ਦੇਖੋ, ਰਾਤੀ ਬਾਰਿਸ਼ ਵੀ ਬੜੀ ਹੋਈ ਇੱਥੇ, ਤੇ ਛਿੱਟੇ ਵੇਖੋ ਪਿੱਛੇ ਅਹ ਪਿੱਛੇ ਕਿੰਨੇ ਪਏ ਹੋਏ ਉਹਨਾਂ ਦੀ ਗੱਡੀ ਦੇ। ਇੱਥੋਂ ਦਾ ਵੈਦਰ ਖਰਾਬ ਹੀ ਹੈ ਗਾਇਜ਼।
Tirthan valley ਹਾਲੇ ਦੋ ਤਿੰਨ ਸਾਲ ਕੋਈ ਨਾ ਆਵੇ।
ਦੋ ਤਿੰਨ ਸਾਲ ਕੋਈ ਨਾ ਆਵੇ। ਜਿਹਨੇ ਸਿੱਖਣਾ ਨਾ, ਇਸ ਵੀਡੀਓ ਨੂੰ ਦੇਖ ਕੇ ਸਿੱਖੋ।
ਅਸੀਂ ਆ ਗਏ,
ਤੁਹਾਨੂੰ ਪੂਰਾ ਅਸੀਂ ਦਿਖਾਇਆ Tirthan valley ਦਾ।
ਅਸੀਂ ਆਏ ਆ Tirthan valley. ਤੁਹਾਨੂੰ ਦੇ- ਅੱਗੇ ਦੇਖੀਏ ਕੀ ਮਾਹੌਲ ਚਾਲ ਹੈ, ਮਗਰ ਬਹੁਤ ਖਰਾਬ ਆ,
ਰੋਡ ਬਹੁਤ ਖਰਾਬ ਆ।
ਰੋਡ ਹੈ ਹੀ ਨਹੀਂ।
ਹਾਂ, ਹਲੇ ਬਣ ਰਹੀ ਹੈ ਨਾ, ਬਣਦੀ ਪਈ ਹੈ, ਤੇ ਨਾਲੇ ਇੱਧਰ ਬਾਰਿਸ਼ਾਂ ਬਹੁਤ ਹੋ ਰਹੀਆਂ ਨੇ। ਤੇ ਆਪਾਂ ਤਾਂ ਇਹੀ ਸਲਾਹ ਦਵਾਂਗੇ, ਹਜੇ ਰੁਕ ਜਾਓ ਜਿਹੜੇ ਵਲੋਗ ਦੇਖ ਰਹੇ ਨੇ। ਹਾਂ, ਤੇ ਜਿਹੜੇ ਨਵੇਂ ਨੇ ਚੈਨਲ ਤੇ ਸਬਸਕ੍ਰਾਈਬ ਵੀ ਕਰਦੇ ਜਾਓ ਚੈਨਲ ਨੂੰ, ਤੇ ਵੀਡੀਓ ਲਾਈਕ ਵੀ ਕਰਿਆ ਕਰੋ। ਮੇਰੇ ਪਿਛਲੇ ਵਲੋਗ ਸਾਰੇ ਦੇਖੋ, ਮਨਾਲੀ ਵਾਲੇ, ਕੁੱਲੂ ਵਾਲਾ ਵਲੋਗ ਦੇਖੋ, ਮਨਾਲੀ ਵਾਲਾ ਦੇਖੋ, ਫਿਰ ਅਸੀਂ ਰੋਹਤਾਂਗ ਗਏ ਸੀ ਉਹ ਵੀ ਦੇਖੋ। ਤੇ ਤੁਹਾਨੂੰ line wise step by step ਸਾਰੇ ਵਲੋਗ ਦੇਖਣ ਨੂੰ ਮਿਲਣਗੇ, ਮਿਸ ਨਾ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ ਤਾਂ ਕਿ Sunaina Bhola vlog channel ਤੇ ਤੁਹਾਨੂੰ ਵਧੀਆ ਵਧੀਆ ਵਲੋਗ ਦੇਖਣ ਨੂੰ ਰੋਜ਼ ਮਿਲਣ। ਕਿਉਂ ਜੀ?
ਬਿਲਕੁਲ ਜੀ ਬਿਲਕੁਲ। ਚਲੋ।
ਚਲੋ ਗਾਇਸ, ਰੋਡ ਕਿੰਨੀ ਖਰਾਬ ਹੋਈ ਵੀ ਆ ਹਨਾ।
ਬਹੁਤ ਜ਼ਿਆਦਾ।
ਇਹ ਦੇਖੋ ਗਾਇਸ, ਇੱਥੇ ਕੰਮ ਚੱਲ ਰਿਹਾ ਵਾ, ਕ੍ਰੇਨ ਵੀ ਖੜੀ ਆ, ਜੇਸੀਬੀ।
ਇੱਥੇ ਦੀ ਕ੍ਰੇਨ ਵੀ ਖੜੀ ਆ। ਗਾਇਸ, ਭੁੱਖ ਬੜੀ ਜ਼ਿਆਦਾ ਲੱਗੀ ਪਈ ਸਾਨੂੰ, ਭੁੱਖ ਬਹੁਤ ਲੱਗੀ ਪਈ ਏ। ਹੁਣ ਵੇਟ ਨਹੀਂ ਹੋ ਰਿਹਾ। ਹੁਣ ਆਪਾਂ ਵਧੀਆ ਜਿਹਾ ਕੋਈ ਰੈਸਟੋਰੈਂਟ ਦੇਖਣਾ, ਬ੍ਰੇਕਫਾਸਟ ਕਰਨਾ ਉੱਥੇ, ਠੀਕ ਹੈ? ਵਧੀਆ ਜਿਹਾ ਰੈਸਟੋਰੈਂਟ ਰੋਕ ਲਿਓ ਹੁਣ, ਤਾਂ ਕਿ ਗਰਮ ਗਰਮ ਚਾਹ ਪੀਏ, ਥੋੜਾ ਸਕੂਨ ਮਿਲੇ, ਠੰਡ ਦੂਰ ਹੋਵੇ। ਦੇਖੋ ਗਾਇਸ, ਕਿੰਨੀ ਮੋਟੀ ਜੈਕਟ ਪਾਈ ਹੋਈ ਮੈਂ, ਇੱਥੋਂ ਪਤਾ ਲੱਗ ਰਿਹਾ ਨਾ ਠੰਡ ਵੀ ਬਹੁਤ ਜ਼ਿਆਦਾ ਵਾ,
ਠੰਡ ਬਹੁਤ ਜ਼ਿਆਦਾ ਗਾਇਸ।
ਬਹੁਤ ਜ਼ਿਆਦਾ ਵਾ, ਬਹੁਤ। ਹੁਣ ਥੋੜੀ ਸਾਫ਼ ਆਈ ਸੜਕ, ਪਿੱਛੇ ਜੇ ਤਾਂ ਬਹੁਤ ਚਿੱਕੜ ਸੀ। ਬਾਰਿਸ਼ਾਂ ਕਰਕੇ ਮਾਹੌਲ ਚੇਂਜ ਹੋਇਆ ਪਿਆ ਸਾਰਾ।
ਆਹੋ।
ਇੱਥੇ ਠੀਕ
ਸ਼ੁਕਰ ਹੈ ਰੱਬਾ, ਟਨਲ ਕੋਲ ਆ ਗਏ ਅਸੀਂ। ਉਹ ਦੇਖੋ ਟਨਲ,
ਹਾਂ ਨਹੀਂ, ਪਿੱਛੇ ਆ, ਪਿੱਛੇ
Tirthan valley ਦਾ ਰਸਤਾ ਹੋਇਆ
ਆਹ ਟਨਲ
ਆ ਟਨਲ।
ਖਤਮ। ਗਾਇਜ਼ ਸੌਰੀ, ਆ ਰਹੀ ਟਨਲ, ਮੈਂ ਅੱਗੇ ਦਿਖਾ ਰਹੀ ਸੀ।
ਹਾਂ,
ਸ਼ੁਕਰ ਹੈ ਅਸੀਂ ਟਨਲ ਕੋਲ ਆਏ ਆ, ਕਿਉਂਕਿ ਟਨਲ ਤੋਂ ਨਾ ਲੈਫਟ ਮੁੜਦਾ ਰੋਡ ਤੀਰਥਨ ਦਾ,
ਅੱਜ ਅੱਜ ਮਨਾਲੀ ਸਨੋ ਪੈ ਜਾਣੀ।
ਬਾਕੀ ਕਿੱਥੇ ਵਾ?
ਤੇ ਸ਼ੁਕਰ ਕੀਤਾ Tirthan valley ਦਾ ਰਸਤਾ ਖਤਮ ਹੋਇਆ। ਹੈਲੋ,
ਓਹ, ਹੱਥ ਜੋੜਦਾ ਭਾਈ,
ਹੱਥ ਜੋੜਦੇ ਆ, ਬੜਾ ਹੀ ਖਰਾਬ ਰਸਤਾ ਸੀ। ਕਿਉਂ
ਬਹੁਤ ਜ਼ਿਆਦਾ ਖਰਾਬ ਸੀ।
ਗੱਡੀ ਵਿਚਾਰੀ ਹੁਣ ਸਹੀ ਚੱਲੂਗੀ।
ਹੋਰ ਆਹ ਫਸਟ ਟਨਲ ਹੈ ਮਨਾਲੀ ਵੱਲ ਜਾਂਦੀ, ਜਿਹੜੀ
ਲਾਸਟ
ਲਾਸਟ
ਮਨਾਲੀ ਤੋਂ ਆਈ ਦਾ ਜਿਹੜਾ ਫਸਟ ਆਂਦੀ ਨਾ।
ਵਾਪਸੀ ਵੇਲੇ ਫਸਟ ਆ।
ਹਾਂ, ਤੇ ਜਦੋਂ ਮਨਾਲੀ ਵੱਲ ਜਾਂਦੇ ਆ ਉਦੋਂ ਲਾਸਟ ਆ, ਆਂਦੇ ਵਕਤ ਫਸਟ ਹੈ। ਦੇਖੋ ਜੀ, ਸ਼ੁਕਰ ਕੀਤਾ ਏ।
ਹਵਾ ਕਿੰਨੀ ਚੱਲਦੀ ਰਹਾ ਉੱਪਰ ਦੇ।
ਨਨੂ ਸੋ ਗਈ ਹੈ, ਬਸ ਇਹਨੂੰ ਹੁਣ ਪਿਛਲੀ ਸੀਟ ਤੇ ਲਟਾਨੀ ਆ ਭਈਆ ਦੀਦੀ ਦੇ ਵਿਚਕਾਰ।
ਕਿੱਥੇ ਦੇਖਾ? ਹਾਂ, ਠੀਕ ਹੈ, ਬੋਲੋ ਥੋੜਾ
ਨਨੂ ਲੇਟੇਗੀ ਆਰਾਮ ਨਾਲ,
ਯਾਰ। ਪਹਿਲਾਂ ਕਹਿੰਦੇ ਮੈਂ ਉੱਪਰ ਰਹਿਣਾ ਹੀ।
ਉਹ ਮੈਨੂੰ ਫੋਨ ਫੜਾ ਬਣਾਉਣਾ ਜਲਦੀ।
ਸੁੱਤੀ ਜਾਏਗੀ ਵਿਚਕਾਰ ਸੈਂਟਰ ਤੇ।
ਉੱਪਰ ਕੀ ਹੈ? ਥੋੜੀ ਬਣਾਣੀ ਹੈ।
ਨਹੀਂ ਰਹਿਣ, ਹਵਾ ਬਹੁਤ ਐ ਐਵੇਂ ਐਵੇਂ ਇਹ ਕੰਮ ਨਾ ਕਰਿਆ ਕਰੋ।
ਚੁੱਪ ਰਹਿ। ਉਹ ਮੈਂ ਜਾਣਾ ਉੱਪਰ।
ਓਏ, ਆਹ ਲੋਕੇਸ਼ਨ ਮਾਰਦੇ ਆ ਸਾਰੀ।
ਬਹੁਤ ਠੰਡੀ ਹਵਾ ਵਾ। ਨਹੀਂ ਨਹੀਂ,
ਉਹ ਨਹੀਂ ਯਾਰ।
ਆ ਦੇ ਫੋਨ।
ਲਓ ਜੀ, ਗੱਡੀ ਇੱਥੇ ਅਸੀਂ ਲਗਾਈ ਹੈ ਤੇ ਅਸੀਂ ਰੁਕੇ ਆ ਹੁਣ ਇੱਥੇ ਹੋਟਲ ਸੈਲੀ, ਸੈਲੀ ਹੋਟਲ ਦੇ ਬਾਹਰ ਰੁਕੇ ਆ। ਤੇ ਗਾਇਜ਼ ਇੱਥੋਂ ਅਸੀਂ ਖਾਵਾਂਗੇ ਹੁਣ, ਬ੍ਰੇਕਫਾਸਟ ਕਰਾਂਗੇ। ਚਲੋ। ਹਾਂ ਰੋਹਨ, ਚਾਹ ਸਵਾਦ ਆ?
ਹਾਂਜੀ, ਬਹੁਤ।
ਕਿੰਨੀ ਕੁ ਜ਼ਿਆਦਾ?
ਨਾਲ ਬਿਸਕੁਟ ਖਾ ਲਓ।
ਡੈਡੀ, ਉਹ ਦਰਾਜ 'ਚ ਨਾ ਚਾਬੀਆਂ ਪਈਆਂ ਹੋਣੀਆਂ ਆ ਆਪਣਾ ਪਲਾਟ ਦੀਆਂ, ਬੈਜ ਭਾਈ ਦੇ।
ਅਸੀਂ ਆਰਡਰ ਕੀਤੇ ਗਾਇਜ਼ ਆਲੂ ਪਿਆਜ਼ ਵਾਲੇ ਪਰਾਂਠੇ, ਸਿੰਪਲ ਰੋਟੀਆਂ ਤੇ ਨਾਲ ਮਿਕਸ ਵੈਜ ਦੀ ਸਬਜ਼ੀ।
ਆਹੋ, ਦਰਾਜ ਆਹੋ, ਆਪਣੇ ਕਾਪੀ ਖੋਲੇ ਖੋਲੇ
ਤੇ ਹੋਰ ਕੀ ਕੀਤਾ ਆਰਡਰ?
ਚਾਬੀਆਂ ਪਈਆਂ ਹੋਣੀਆਂ, ਵੱਡੀ ਚਾਬੀ ਹੋਊਗੀ।
ਉਧਰ
ਕੋਈ ਨਾ, ਦੇ ਦਿਓ ਉਹਨਾਂ ਨੂੰ, ਵਾਪਸ ਦੇ ਦਿਓ ਚਾਬੀ।
ਉਧਰ ਪਰਾਂਠੇ ਖਾਏ ਜਾ ਰਹੇ ਨੇ ਪਨੀਰ ਵਾਲੇ।
ਆਹੋ, ਤਾਂ ਹੀ ਮੈਂ ਤੁਹਾਡੇ ਨਾਲ ਗੱਲ ਕਰਾ ਰਿਹਾ।
ਭਾਜੀ ਹੁਣੀ ਖਾ ਰਹੇ ਨੇ ਪਨੀਰ ਵਾਲੇ ਪਰਾਂਠੇ।
ਦੇ ਦਿਓ ਚਾਬੀ, ਦੇ ਦਿਓ ਉਹਨਾਂ ਨੂੰ ਵਾਪਸ।
ਸਾਹਮਣੇ ਵੱਖਰੀਆਂ ਵੱਖਰੀਆਂ ਵੈਰਾਈਟੀਆਂ ਮੰਗਵਾਈਆਂ ਨੇ। ਮਾਹੌਲ ਬਹੁਤ ਵਧੀਆ, ਠੰਡ ਠੰਡ ਵਾਲਾ। ਅੱਗੇ ਕਰਕੇ ਬਣਾਉਣਾ।
ਲਓ ਜੀ। ਚਲੋ।
ਰਾਜੀਵ, ਕਿਵੇਂ ਰੋਟੀ?
ਵਧੀਆ।
ਚਾਬੀ ਕਿੱਥੇ ਆ ਜਨਤ?
ਘਰ ਵਾਲਾ ਟੇਸਟ ਆ, ਜਿਵੇਂ ਮੈਨੂੰ ਸਬਜ਼ੀ ਨਾ ਹੋਵੇ ਖਾਂਦੇ ਨਹੀਂ।
ਤੁਹਾਨੂੰ ਸਬਜ਼ੀ ਨਾਲ ਪਰਾਂਠੇ ਅੱਛੇ ਲੱਗਦੇ?
ਮੈਂ ਵੀ
ਤੁਹਾਡਾ ਵੀ ਇਦਾਂ ਹੀ ਆ?
ਸ਼ੁਰੂ ਤੋਂ ਹੀ।
ਜਿਹਦੇ ਦਿਨ ਸਬਜ਼ੀ ਨਾ ਹੋਈ।
ਮੈਨੂੰ ਚਾਰ ਮਿਲ ਜਾਂਦੇ ਸਵੇਰੇ ਸਵੇਰੇ, ਭਾਵੇਂ ਇੱਕ ਚੱਪਾ ਪਰਾਂਠਾ ਹੋ ਜਾਵੇ, ਬਸ ਬਹੁਤ ਆ।
ਹਾਂ।
ਹਾਂ, ਬਸ ਇੰਨਾ ਕੁ ਮੈਂ ਰੋਟੀ ਨਹੀਂ ਖਾ ਸਕਦੀ ਸੁਬਹ ਸੁਬਹ।
ਨਹੀਂ, ਮੈਂ ਕਿਹੜਾ ਖਾਂਦੀ ਹਾਂ, ਇੱਕ ਪਰਾਂਠਾ ਮਸਾਂ ਖਾਂਦੀ ਮੈਂ।
ਹਾਂ, ਬਸ ਉਹ ਇੰਨਾ ਕੁ ਚੱਲ ਜਾਂਦਾ।
ਦੁਪਹਿਰੇ ਵੀ ਖਾਣੇ ਦੋ ਫੁਲਕੇ ਬਸ।
ਮੈਂ
ਆਪਾਂ ਸਵੇਰੇ ਪੇਟ ਫੁੱਲ ਆਲੂ ਹੁਣੇ ਕਾਰਨਾਮਾ ਹੋ ਜਾਣਾ ਸੀ।
ਜਿਵੇਂ ਤੇਰੇ ਬਰਗਰ ਨੇ ਸਾਡਾ
ਫਿਰ ਬਾਹਰ ਵੀ ਖਰਾਬ।
ਕੰਡਾ ਸਾਹਿਬ, ਆ ਕੀ ਹੈ? ਪਾਣੀ ਪੀ ਜਾਂਦੇ ਸੀ ਹੈ?
ਉਹ ਭਾਜੀ ਮਜੀਟੋ ਮਜੀਟੋ
ਵੀਹ ਪਰਸੈਂਟ
ਹੈ
ਮਜੀਟੋ।
ਲੈਮਨ, ਅੱਸੀ ਪਰਸੈਂਟ
ਮਜੀਟੋ ਦਾ ਤੱਕ ਰੰਗ ਤਾਂ ਹੈ ਨਹੀਂ ਮਜੀਟੋ ਵਾਲਾ।
ਸੈਨੀਟਾਈਜ਼ਰ।
ਵੀਹ ਪਰਸੈਂਟ ਗੈਸ।
ਸ਼ਕਤੀ
ਹੈਂ? ਕਿੰਨੀ ਪਰਸੈਂਟ ਗਿਆ ਸਰ?
ਮੇਰੇ ਤਾਂ ਚਾਲੀ ਪਰਸੈਂਟ ਹੈ, ਵੀਹ ਪਰਸੈਂਟ
ਮਿਰਚ ਕਿੰਨੀ ਹੋਊ ਫਿਰ?
ਹੈ ਭਾਜੀ ਇਧਰ।
ਪਲੱਸ ਸੌ।
ਇਹ ਹੁਣ ਪਹਾੜ ਸੋਹਣੇ ਲੱਗਦੇ ਪਏ ਆ ਜਦੋਂ ਵਾਪਸ ਆਉਂਦੇ ਹਨਾ।
ਹਾਂ, ਤੁਸੀਂ ਐਨਕ ਕੱਢੀ ਮੇਰੇ ਪੁੱਤ, ਐਨਕ ਕੱਢੀ ਨਹੀਂ, ਐਨਕ ਇੱਥੇ ਨਹੀਂ ਹੈਗੀ। ਉਹ ਚਾ ਚਾ ਮੈਂ।
ਹਾਂਜੀ,
ਹੈ ਭਾਬੀ,
ਹਾਂਜੀ,
ਰੈਡੀ ਹੋ?
ਰਾਤੀ ਸੁਪਨਾ ਆਇਆ ਮੈਨੂੰ।
ਹਾਂ।
ਇੱਧਰ ਦੇਖ ਕੇ ਦਿਖਾਵੇ।
ਲੋ ਜੀ ਗਾਇਸ,
ਸਹੀ ਗੱਲ ਆ, ਪਿੱਛੇ ਚਪੇੜ ਆਊਗੀ।
ਮਨਾਲੀ ਦੀ ਰੋਡ ਤੇ ਰੋਬਿਨ ਚਲਾ ਰਿਹਾ ਗੱਡੀ।
ਲਓ ਵੀ
ਵੈਲ ਡਨ ਬੇਟਾ, ਵੈਲ ਡਨ। ਰੋਬਿਨ ਬਹੁਤ ਸੋਹਣੀ ਗੱਡੀ ਚਲਾ ਰਿਹਾ।
ਓਏ, ਸਾਨੂੰ ਖੋਲ।
ਨਹੀਂ, ਰਹਿਣ ਦੋ, ਧੁੱਪ ਆਂਦੀ ਹੈ, ਧੁੱਪ।
ਨਹੀਂ, ਗੱਲਾਂ ਆ ਵਾਲਾ। ਬਸ ਬਸ।
ਬ੍ਰੇਕ ਲੱਗਦੇ ਇੱਕੋ ਦਮ।
ਆਰਾਮ ਨਾਲ ਚਲਾ ਰਿਹਾ ਰੋਬਿਨ, ਆਰਾਮ ਨਾਲ। Good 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 good.
ਇੰਨੇ ਕੀ ਰਹਿਣੀ ਸਪੀਡ।
Tunnel number seven seven ਹੈ ਟਨਲ ਨੰਬਰ।
ਆਪਣਾ ਆਪ ਹੀ ਨਵਾਂ ਦਿਖਾ।
ਰੋਬਿਨ ਬਹੁਤ ਸੋਹਣੀ ਗੱਡੀ ਚਲਾ ਰਿਹਾ ਗਾਇਸ। ਰੋਬਿਨ ਨੇ ਅੱਧਾ ਸਫ਼ਰ ਰੋਬਿਨ ਨੇ ਕਢਾਇਆ ਹੈ। ਰੋਬਿਨ ਦੇ ਪਾਪਾ ਆਰਾਮ ਦੇ ਨਾਲ ਪਿੱਛੇ ਬੈਠੇ ਨੇ।
ਆਪਾਂ ਨਿਆਣੇ ਨਾਲ ਪਿੱਛੇ ਬੈਠੇ ਆ, ਆਪਾਂ ਨੂੰ ਕੋਈ ਚੱਕਰ ਹੀ ਨਹੀਂ।
ਆਪਾਂ ਖੁੱਲੇ ਆਣਾ ਪਿੱਛੇ ਪਿੱਛੇ ਖੁੱਲੀ ਆਣਾ ਗੱਡੀ।
ਤੁਸੀਂ ਨਜ਼ਾਰੇ ਲਓ ਪਿੱਛੇ ਬਹਿ ਕੇ।
ਦੇਖੋ, ਮੈਂ ਜਿਹੜੀ ਐਲਟੋ ਆ ਉਹ ਵੀ ਚਲਾਈ ਲੈਣਾ ਆਪਣੇ ਸ਼ਿਮਲਾਪੁਰੀ, ਜੇ ਮੈਂ ਗੱਡੀ ਚਲਾ ਲਈ ਤਾਂ ਕਿਤੇ ਵੀ ਚਲਾ ਲਈ।
ਹਾਂ, ਸਹੀ ਗੱਲ ਆ।
Tirthan valley ਨਹੀਂ ਚਲਾ ਸਕਦੇ
ਉੱਥੇ ਨਹੀਂ ਚਲਾ ਸਕਦਾ ਮੈਂ।
ਹਨਾ।
ਦੇਖੋ, ਬ੍ਰੇਕ ਆਰਾਮ ਨਾਲ ਲਾਣੀ ਪੈਂਦੀ ਆ ਹਨਾ।
ਤੁਹਾਨੂੰ ਕਿੱਦਾਂ ਫੀਲ ਹੋ ਰਿਹਾ ਰੋਬਿਨ ਗੱਡੀ ਚਲਾ ਰਿਹਾ?
ਮੈਂ ਉਹਦਾ ਬਹੁਤ ਨਿਆਰੇ ਆਰਾਮ ਨਾਲ ਬੈਠਾ, ਕੋਈ ਚੱਕਰ ਨਹੀਂ ਆਪਾਂ ਨੂੰ। ਮੈਂ ਮੈਂ ਤਾਂ ਆਪਣੇ ਯੋ- ਦੋਸਤਾਂ ਨਾਲ ਘੁੰਮਣ ਜਾਂਦਾ, ਹੁਣ ਏਦਾਂ ਲੱਗ ਰਿਹਾ ਮੈਂ ਦੋਸਤਾਂ ਨਾਲ ਘੁੰਮਣ ਜਾ ਰਿਹਾ ਵਾਂ। ਮੈਂ ਆ ਪਿੱਛੇ ਬੈਠਾ ਆਰਾਮ ਨਾਲ, ਟੈਨਸ਼ਨ ਨਹੀਂ।
ਵਾਹ ਜੀ ਵਾਹ, ਚੱਲ ਵਧੀਆ, ਤੁਸੀਂ ਆਰਾਮ ਨਾਲ ਬੈਠੋ ਪਿੱਛੇ। ਹਾਂਜੀ, ਹੈਲੋ ਰਮਨੀਤ। ਰਮਨੀਤ ਆਇਆ ਗੱਡੀ 'ਚ ਨੰਨਿਆਂ ਨੂੰ ਮਿਲਣ ਲਈ।
Hello.
Hello hello Nannu.
Hello. मुझे मेरे पास आ खुद
ਹਾਂ, ਅਸੀਂ ਗਾਇਸ ਪਿੱਛੇ ਬੈਠੇ ਆ, ਅੱਗੇ ਚਲਾ ਲਿਆ ਰੋਬਿਨ
ये तू भी खा ले।
खा रहा है वो, उसके पास है।
ਗੱਡੀ। ਭੈਣ ਭਰਾ ਅੱਗੇ ਬੈਠੇ ਨੇ ਦੋਨੋਂ,
हाँ, उसके पास है ना वो- हाँ, नितिन, ये भी खा ले, ये भी खा ले तू।
ਗੁੜੀਆ ਰੋਬਿਨ ਅੱਗੇ ਬੈਠੇ ਆ,
पहले वो फिनिश कर दे, फिर ये खाना, ठीक है?
ਅਸੀਂ ਪਿੱਛੇ ਬੈਠੇ ਆ।
मैं खा लूँ ये वाली, मैं भी खा लूँ।
ਸਫ਼ਰ ਇੰਜੋਏ ਕਰ ਰਹੇ ਆ ਪਿੱਛੇ ਆਰਾਮ ਨਾਲ ਬੈਠੇ, ਅੱਗੇ ਬੱਚੇ ਬੈਠੇ ਆ।
हम्म ਤੂੰ ਵੀ ਖਾ ਲੈ ਨੂੰ।
ਇੰਨੀ ਕੁ ਪਚਵੰਜਾ ਦੀ ਹੈ।
ਰੋਬਿਨ ਹੋ ਗਏ ਦੋ ਘੰਟੇ ਗੱਡੀ ਚਲਾਉਂਦਿਆਂ ਨੂੰ ਗਾਇਸ, ਵਧੀਆ ਚਲਾ ਰਿਹਾ ਹੈ, ਵਧੀਆ ਲੈ ਕੇ ਜਾ ਰਿਹਾ ਹੈ।
तो मुझे भी आप ही खाओ।
ਅੱਗੇ ਪਕੜ ਕੇ ਰੱਖ।
मैं भी आया, मैं भी आ जाऊँ, नहीं मैं भी आ जाऊँ।
ਵੀਹ ਪੱਚੀ ਕਿਲੋਮੀਟਰ ਬਾਬੂ ਜੀ, ਵੀਹ ਪੱਚੀ ਕਿਲੋਮੀਟਰ ਅੱਗੇ ਆ ਤੁਸੀਂ ਸਾਡੇ ਤੋਂ।
ਮੈਂ ਪਹੁੰਚ ਗਿਆ ਇੱਕ ਨੰਬਰ ਟਰਨਲ ਤੇ।
ਬੱਚਿਓ,
ਕਿੰਨੇ ਨੰਬਰ?
हेलो।
ਬੱਚਿਓ, ਹੈਲੋ ਕਰੋ ਗਾਇਸ ਕੋ।
ਇੱਕ ਨੰਬਰ। ਹਾਂ, ਸਾਡੇ ਕੋਲ ਟਨਲ ਆਈ ਨਹੀਂ ਉਸ ਤੋਂ ਬਾਅਦ ਹਾਲ ਤਾਂ। ਫਿਰ ਤਾਂ ਟਨਲਾਂ ਪਾਰ ਕਰ ਲਈਆਂ ਸਾਰੀਆਂ ਹੀ।
ਨਹੀਂ, ਰੁਕ ਜੋ ਹਜੇ।
हैप्पी दिवाली। क्या बोलते हैं? हैप्पी दिवाली, हैप्पी दिवाली। तू कैसे बोल गया?
ਦੇਖੋ ਗਾਇਸ, ਵਿਊ ਦੇਖੋ, ਕਿੰਨਾ ਸੋਹਣਾ ਲੱਗ ਰਿਹਾ view.
Happy Diwali, happy Diwali, happy Diwali, happy Diwali.
ਹਾਂ, ਬਣਾਓ ਇਹਨੂੰ ਥੋੜਾ।
ਦੇਖੋ ਜੀ,
Happy more happy happy da da Diwali
ਓਏ, ਉਹਦੇ ਅੱਗੇ ਕਿੰਨੇ ਪਹਾੜ ਉਹਦੇ।
ਕਿੰਨੇ ਸੋਹਣੇ ਲੱਗ ਰਹੇ ਨੇ ਹਨਾ ਪਹਾੜ।
happy Diwali, happy Diwali. यार हैप्पी दिवाली,
ਪਾਪਾ ਸਹੀ ਚਲਾਈ ਜਾਂਦਾ ਗੱਡੀ ਹੁਣ ਤੱਕ।
ਤੂੰ ਹੀ ਚਲਾਣੀ ਘਰ ਤੱਕ, ਮੈਂ ਹੀ ਚਲਾਣੀ।
हैप्पी दिवाली, हैप्पी दिवाली, हैप्पी दिवाली।
ਹਾਂ, ਮੈਂ ਮੈਨੂੰ ਬਹਿਣ ਦਾ ਮਜ਼ਾ ਆਉਂਦਾ ਆਰਾਮ ਨਾਲ ਪਿੱਛੇ।
नहीं है है हैप्पी हैप्पी दिवाली बदाली।
ਹੈਪੀ ਪਤਾਲੀ।
यार Happy Diwali, happy Diwali, happy Diwali, happy Diwali.
ਮੈਨੂੰ ਤਾਂ ਮਜ਼ਾ ਆ ਰਿਹਾ ਚਲਾ ਕੇ ਗੱਡੀ।
क्या बोलते हैं?
ਨਾ ਮੈਂ ਚਲਾਵਾਂ।
क्या बोलते हैं? हैप्पी हैप्पी गोपाल
ਅਰੇ, ਰਾਈਟ ਮੁੜਨਾ ਅੱਗੋਂ।
ਇੱਧਰ।
ਹਾਂ,
बदाली।
ਹਾਂ ਹਾਂ,
ਲੋਕੇਸ਼ਨ ਦੇਖ, ਮੈਂ ਦੇਖ ਲਈ, ਤੈਨੂੰ ਨਹੀਂ ਪਤਾ ਲੱਗਦਾ।
हाँ, हैप्पी दिवाली।
ਮੈਂ ਦੇਖਣਾ ਹੀ ਉੱਧਰ ਜਾਣਾ ਹੈ।
ओ
ਸ਼ਿਮਲਾ ਇਸ ਸਾਈਡ ਹੈ,
ਹਾਂ, ਉੱਧਰ ਸ਼ਿਮਲਾ।
ਉਧਰ ਸ਼ਿਮਲਾ ਹੈ, ਇਹ ਉਹ ਸਾਈਡ ਸ਼ਿਮਲਾ।
मुझे मिर्ची का दूध पीना है। हाँ, मुझे मिर्ची
ਨੰਨੂ, ਨੰਨੂ, ਇਧਰ ਦੇਖ, ਇਧਰ ਦੇਖ, ਖੜੀ, ਉਧਰ ਦੇਖ, ਉਧਰ ਦੇਖ। ਨੰਨੂ, ਹਵਾ ਦੇਖੋ, ਹਵਾ ਗਾਇਸ।
नहीं नहीं
ਗਾਇਸ, ਅਸੀਂ ਰੁਕੇ ਆ ਐਲਪਾਈਨ ਢਾਬਾ।
ਚੱਪਲਾਂ ਤਾਂ ਪਾ ਲਓ। ਹੈ ਨਹੀਂ ਯਾਰ।
ਸੈਂਡਲ ਹੀ ਪਾ ਦੋ, ਸੈਂਡਲ, ਸੈਂਡਲ ਕੱਢੀ ਰੋਬਿਨ, ਨੰਨੂ ਦੇ ਸੈਂਡਲ ਕੱਢ।
को उठा दिया मैंने।
ਗੱਡੀ ਘੈਂਟ ਗੱਡੀ ਪੈਂਚਰ ਲੈ ਕੇ ਲਾਈ।
ਦੇਖੋ ਗਾਇਜ਼, ਐਲਪਾਈਨ ਢਾਬੇ ਦੇ ਫ੍ਰੀ ਲੱਸੀ ਹੈ ਜੀ, ਤੇ ਅੱਜ ਸਾਰੇ ਕਹਿ ਰਹੇ ਨੇ ਕਿ ਲੱਸੀ ਦਾ ਪੂਰਾ ਗੇੜਾ ਦੇਣਾ। ਲੱਸੀ ਫ੍ਰੀ ਕਰਕੇ ਸਾਰੇ ਕਹਿੰਦੇ ਅਸੀਂ ਲੱਸੀ ਦੇ ਗੇੜੇ ਦੇਣੇ ਆ ਅੱਜ।
ਹਾਂ, ਇੱਧਰ ਆਇਆ ਬੇਟਾ।
ਚਲੋ ਜੀ,
ਚਲੋ।
ਮੈਂ ਉਹ ਗੱਡੀ ਦਿਖਣਾ ਕਿੰਨੇ ਆ ਰਹੀ।
ਲੋ ਜੀ। ਅੱਛਾ, ਬੱਚਿਆਂ ਨੂੰ ਤਾਂ ਮੌਜ ਬਣ ਗਈ ਬੱਚਿਆਂ ਨੂੰ। ਲੋ ਜੀ,
ਆ ਬਣਾ ਕੇ ਬਾਹਰ
ਬੱਚਿਆਂ ਨੂੰ ਤਾਂ ਮੌਜ ਬਣ ਗਈ ਅੱਜ।
ਹਾਂ, ਮੈਨੂੰ ਭੇਜੋ, ਮੈਂ ਵੀ ਦੇਖਾਂ। ਉਹ ਮਾਂ ਦਾ ਹੱਥ।
ਦੇਖੋ ਗਾਇਜ਼, ਕਿੰਨੀਆਂ ਸੋਹਣੀਆਂ ਬੈਠੀਆਂ ਹੋਈਆਂ ਨੇ, ਵਾਹ। ਆ ਦੇਖੋ ਜੀ ਇੱਧਰ, ਵਾਹ, ਬਹੁਤ ਸੋਹਣੀ ਜਗ੍ਹਾ ਹੈ। ਦੇਖੋ ਗਾਇਜ਼, ਬਿਲਕੁਲ ਜਿੰਦੇ ਜਾਗਦੇ ਅਸਲੀ ਲੱਗ ਰਹੇ ਨੇ। ਦੇਖੋ ਦੇਖੋ ਗਾਇਜ਼, ਦੇਖੀ ਚੱਲੋ, ਦੇਖੋ। ਦੇਖੋ ਗਾਇਜ਼, ਵਧੀਆ ਬਣਿਆ ਹੋਇਆ ਐਲਪਾਈਨ ਢਾਬਾ।
ਤੁਹਾਨੂੰ ਇੱਕ ਚੀਜ਼ ਨਾ ਅਰੇ ਮੈਂ क्या कि ना नन्नू तो पीछे बैठ, मैं जाता हूँ, है ना? ਇੱਥੇ ਆਈ, ਕਹਿੰਦੀ भैया मेरे को ना मेरे मायके छोड़ दो, मायके छोड़।
ਕਮਲੀ। ਲੋ ਜੀ, ਜਗ- ਅਹ ਲੱਸੀ ਲੱਸੀ ਦਾ ਆ ਗਿਆ ਜੱਗ ਪੂਰਾ।
ਨਮਕ ਪਾਣਾ ਆ।
ਕਹਿੰਦੇ ਚਾਹੇ ਬੋਤਲਾਂ ਭਰ ਕੇ ਲੈ ਜਾਓ ਘਰੇ, ਘਰੇ ਘਰੇ ਬਣਾ ਲਓ ਕੜੀ, ਲੱਸੀ ਅਨਲਿਮਟਿਡ ਹੈ।
ਬੋਲਦੇ ਰਹਿ। ਬਸ। ਹਾਏ ਹਾਏ।
ਕੰਪਲੀਮੈਂਟਰੀ ਹੈ ਇਹ। ਜਿਹੜਾ ਮਰਜ਼ੀ ਚਾਹੇ ਇੱਕ ਇੱਕ ਡਿਸ਼ ਮੰਗਾਓ, ਜੱਗ ਫ੍ਰੀ ਮਿਲਣਾ ਲੱਸੀ ਦਾ ਪੀਣ ਨੂੰ।
ਅੱਛਾ,
ਥੋੜਾ ਸਾ ਨਮਕ ਲਾ ਦੋ ਭਈਆ।
ਕਰਦਾ ਕੀਤਾ ਬਰਗਰ।
ਦੇਖਦੇ ਹਾਂ। ਹਾਂਜੀ ਗਾਇਜ਼, ਅਸੀਂ ਬਸ ਘਰ ਪਹੁੰਚਣ ਵਾਲੇ ਆ। ਅਸੀਂ ਦੁਰਾਹੇ ਵਾਲੀ ਸੜਕ ਤੇ ਪੈ ਚੁੱਕੇ ਆ।
ਹੂੰ, ਦੋਰਾਹੇ ਤੋਂ ਅੱਗੇ ਪਹੁੰਚ ਗਏ ਅਸੀਂ ਤੇ ਹੁਣ ਅਸੀਂ ਘਰ ਪਹੁੰਚਣ ਵਾਲੇ ਆ।
ਹਾਂ।
ਤੇ ਤੁਹਾਨੂੰ ਕੱਲ ਨਵਾਂ ਮਿਲਾਂਗੇ ਨਵੀਂ ਵੀਡੀਓ ਤੇ ਨਵੇਂ ਬਲੌਗ ਦੇ ਨਾਲ, ਨਵੀਂ
ਹਾਂਜੀ, ਤੇ ਗਾਇਜ਼ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਕਿਵੇਂ ਲੱਗੇ ਤੁਹਾਨੂੰ ਮਨਾਲੀ ਦੇ ਵਲੋਗ।
ਨਵੀਂ ਲੋਕੇਸ਼ਨ ਦੇ ਨਾਲ।
ਹਾਂ, ਨਵੀਂ ਲੋਕੇਸ਼ਨ, ਹੁਣ ਕੋਈ ਹੋਰ ਲੋਕੇਸ਼ਨ ਲੱਭਾਂਗੇ ਟ੍ਰਿਪ ਲਈ।
ਹਾਂ, ਵਧੀਆ ਜੀ ਲੋਕੇਸ਼ਨ।
ਤਿਆਰ ਰਹੀਓ ਦੇਖਣ ਲਈ।
ਹਾਂ, ਤਿਆਰ ਰਹੋ ਗਾਇਸ।
ਸਾਨੂੰ ਮਨਾਲੀ ਦਾ ਟ੍ਰਿਪ ਕੱਢ ਕੇ ਬੜਾ ਹੀ ਮਜ਼ਾ ਆਇਆ ਗਾਇਜ਼, ਬੜਾ ਇੰਜੋਏ ਕੀਤਾ, ਇੰਨਾ ਫਨ ਕੀਤਾ, ਇੰਨਾ ਮਜ਼ਾ ਆਇਆ ਨਾ, ਬੜਾ ਹੀ ਮਜ਼ਾ ਆਇਆ, ਬਹੁਤ ਮਜ਼ਾ ਆਇਆ।
ਬਹੁਤ ਪਿਆਰਾ ਆਇਆ ਗਾਇਸ। ਮੈਨੂੰ ਸਭ ਤੋਂ ਵੱਧ ਮਜ਼ਾ ਪਤਾ,
ਬੈਸਟ ਬੈਸਟ ਸਾਡਾ ਟ੍ਰਿਪ ਲੱਗਾ ਬੈਸਟ।
ਹਾਂ, ਮੈਨੂੰ ਸਭ ਤੋਂ ਵੱਧ ਮਜ਼ਾ ਪਿੱਛੇ ਬਹਿ ਕੇ ਆਇਆ। ਦੇਖ, ਮੈਂ ਮਨਾਲੀ ਤੋਂ ਗੱਡੀ ਰੋਬਿਨ ਨੂੰ ਫੜਾਈ, ਮੈਂ ਕਿਹਾ ਰੋਬਿਨ ਤੂੰ ਚਲਾ।
ਮਨਾਲੀ ਤੋਂ ਸਿੱਧਾ ਘਰ ਤੱਕ ਲੈ ਕੇ ਆਇਆ ਸਾਨੂੰ, ਦੇਖ ਲਓ।
ਹਾਂ, ਰੋਬਿਨ ਚਲਾ ਰਿਹਾ ਗੱਡੀ ਮੇਰਾ ਪੁੱਤਰ। ਆਹ ਦੇਖੋ, ਹਾਂ ਰੋਬਿਨ ਚਲਾ ਰਿਹਾ, ਦੇਖੋ।
ਦੇਖੋ, ਘਰ ਤੱਕ ਲੈ ਆਇਆ ਸਾਨੂੰ।
ਅੱਛਾ, ਇੱਕ ਗੱਲ ਹੋਰ, ਨਾਲ ਹੀ ਮੇਰੀ ਗੁੜੀਆ ਅੱਗੇ ਬਹਿ ਗਈ ਆ ਦੇਖ।
ਹਾਂ, ਆ ਬੈਠੀ ਮੇਮ, ਹਲੇ ਵੀ ਇਹਨੇ ਚਿਹਰਾ ਲੁਕੋ ਲਿਆ।
ਕਹਿੰਦੀ, ਹਾਂ, ਕਹਿੰਦੀ ਮੰਮਾ ਜੇ ਤੁਸੀਂ ਪਿੱਛੇ ਬੈਠ, ਅਹ ਪਾਪਾ ਪਿੱਛੇ ਬੈਠੇ,
ਹਾਂ, ਕਹਿੰਦੀ ਜੇ ਪਾਪਾ ਅੱਗੇ ਹੋਣਗੇ ਤੇ ਤੁਸੀਂ ਅੱਗੇ ਆਇਓ, ਜੇ ਭਈਆ ਅੱਗੇ ਆਏਗਾ ਤੇ ਮੈਂ ਅੱਗੇ ਆਉਂਗੀ। ਉਦੋਂ ਦੀ ਅੱਗੇ ਬੈਠੀ ਇਹ।
ਹਾਂ ਅਸੀਂ ਪਿੱਛੇ ਬੈਠੇ ਆ। ਪਰ ਮੈਨੂੰ ਬਹੁਤ ਮਜ਼ਾ ਆ ਰਿਹਾ, ਨਜ਼ਾਰਾ।
ਅੱਧਾ ਘੰਟਾ ਇਹ ਸੋ ਵੀ ਗਏ ਸੀ।
ਹਾਂ, ਮੈਂ ਆਰਾਮ ਨਾਲ ਸੁੱਤਾ ਪਿਆ ਸੀ।
ਤੇ ਗਾਇਸ ਦੱਸਿਆ ਕਿ ਤੁਹਾਨੂੰ ਆ ਚਾਰ ਪੰਜ ਵਲੋਗ ਸਾਡੇ ਕਿਵੇਂ ਦੇ ਲੱਗੇ ਮਨਾਲੀ ਟ੍ਰਿਪ ਦੇ। ਹੁਣ ਇੱਕ ਨਵਾਂ ਟ੍ਰਿਪ ਪਲਾਨ ਕਰ ਰਹੇ ਆ, ਉਹ ਵੀ ਤੁਹਾਨੂੰ ਬੜੀ ਜਲਦੀ ਦੇਖਣ ਨੂੰ ਮਿਲੇਗਾ। ਤੇ ਹੁਣ ਇਹਨਾਂ ਵਲੋਗਾਂ ਨੂੰ ਪਿਆਰ ਦਈਓ ਰੱਜ ਕੇ।
ਜਲਦੀ, ਬਹੁਤ ਜਲਦੀ।
ਜਿਹੜੇ ਨਵੇਂ ਨੇ ਚੈਨਲ ਤੇ ਸਬਸਕ੍ਰਾਈਬ ਕਰ ਲਓ ਫਟਾਫਟ, ਠੀਕ ਹੈ ਗਾਇਜ਼? ਹੁਣ ਨਵੇਂ ਨਵੇਂ ਵਲੋਗ ਨਾਲ ਤੁਹਾਨੂੰ ਮਿਲਦੇ ਆ।
Okay, bye guys.
Bye, good bye, take care.
ਹੁਣ ਅਸੀਂ ਘਰ ਚੱਲੇ ਆ। ਘਰ ਜਾ ਕੇ ਅਸੀਂ ਆਪ ਰੋਟੀ ਬਣਾਉਣੀ, ਰੋਟੀ ਐ।
ਸਹੀ ਗੱਲ ਆ, ਗਰਮ ਗਰਮ ਚਾਹ ਪੀਵਾਂਗੇ ਪਹਿਲੇ।
ਹਾਂ, ਚਾਹ ਪੀਵਾਂਗੇ, ਫਿਰ ਮੈਂ ਕਹੂੰ ਰੋਟੀ ਬਣਾ ਦੋ।
मम्मी, हम चिकन खाने जा रहे हैं ना?
ਹਮ ਓਏ।
ਹਾਂ, ਇਹ ਮੇਰਾ ਬੱਚਾ ਹੈ।
ਚਲੋ guys, bye, good bye bye, take care.
okay.